ਇਹ ਹੈ ਉਹਨਾਂ ਦੀ ਤਜਵੀਜ਼। ਤੇ ਜਿਹੜਾ ਤੁਸੀਂ ਨਾਲ ਲਿਖ ਦਿੱਤਾ ਕਿ ਛੇ ਘੰਟੇ ਦੀ ਕਾਨੂੰਨੀ ਦਿਹਾੜੀ ਦਾ, ਜਾਂ ਜਿਹੜਾ ਦੁਨੀਆ ਦੀ ਮਜ਼ਦੂਰਾਂ ਦੀ, ਕਾਮਿਆਂ ਦੀ, ਕੰਮ ਮੰਗਦੇ ਲੋਕਾਂ ਦੀ ਲਹਿਰ ਹੈ, ਉਹ ਕਹਿੰਦੀ ਹੈ ਹਫ਼ਤੇ 'ਚ ਪੈਂਤੀ ਘੰਟੇ ਹੋਣਾ ਚਾਹੀਦਾ। ਭਾਵ ਪੰਜ ਦਿਨ ਦਾ ਹਫ਼ਤਾ ਹੋਵੇ, ਦੋ ਛੁੱਟੀਆਂ ਹੋਣ, ਸੱਤ ਘੰਟੇ ਦੀ ਹੋਵੇ, ਉਹਨਾਂ ਦਾ ਇਹ ਕਹਿਣਾ। ਆਪਣੇ ਮੁਲਕ 'ਚ ਚੱਲਦਾ ਕਿ ਬਈ ਛੇ ਘੰਟੇ ਹੋ ਜਾਏ ਛੇ ਦਿਨ, ਤੇ ਆਪਣੇ ਆਪ ਹੈ ਜਿੱਥੇ ਅੱਠ ਅੱਠ ਘੰਟੇ ਤਿੰਨ ਸ਼ਿਫਟਾਂ 'ਚ ਬੰਦੇ ਕੰਮ ਕਰਦੇ ਆ, ਕੰਮ ਤਾਂ ਚੱਲਦਾ ਹੀ ਰਹਿਣਾ। ਉੱਥੇ ਜੇ ਹਜ਼ਾਰ ਹਜ਼ਾਰ ਬੰਦਾ ਤਿੰਨ ਸ਼ਿਫਟਾਂ 'ਚ ਕੰਮ ਕਰਦਾ ਕਿ ਤਿੰਨ ਹਜ਼ਾਰ ਕਰੇਗਾ। ਜੇ ਛੇ ਘੰਟੇ ਦੀ ਕਰ ਦਈਏ ਤੇ ਚਾਰ ਸ਼ਿਫਟਾਂ ਹੋ ਜਾਣਗੀਆਂ, ਇੱਕ ਹਜ਼ਾਰ ਬੰਦੇ ਨੂੰ ਨਵਾਂ ਕੰਮ ਮਿਲ ਜਾਏਗਾ। ਤੁਸੀਂ ਜਿਹੜਾ ਇਹ ਗੱਲ ਫੜ ਲਈ ਹੈ, ਸਮਝ ਲਿਆ, ਇਸ ਗੱਲ ਨੇ ਆਉਣ ਵਾਲੇ ਦਿਨਾਂ 'ਚ ਲਹਿਰ ਬਣਨਾ। ਜਦੋਂ ਕੋਈ ਗੱਲ ਸ਼ੁਰੂ ਕਰੀਦੀ ਹੈ, ਮਹੱਤਤਾ ਉਸ ਗੱਲ ਦੀ ਹੁੰਦੀ ਹੈ। ਅੱਜ ਤੁਸੀਂ ਇਹ ਜਿਹਨੂੰ ਕਹਿ ਲਈਏ ਨਵਾਂ ਬੂਟਾ ਲਾਤਾ, ਤੁਹਾਡੀਆਂ ਸ਼ਰਟਾਂ ਤੇ ਬਨੇਗਾ ਲਿਖਿਆ। ਬਨੇਗਾ ਚੌਦਾਂ ਤੋਂ ਚੱਲਦੀ ਲਹਿਰ ਹੈ। ਇਹ ਲਹਿਰ ਜਿਹੜਾ ਪਹਿਲਾ ਪਹਿਲਾ ਅੱਖਰ ਹੈ, B for Bhagat Singh, N for national, E for employment.